ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਤਖਉ ਜੀ ਧੰਨ ਬਾਬਾ ਫੇਰ ਆਖੋ ਜੀ ਧੰਨ ਬਾਬਾ ਪਰਮ ਸਨਮਾਨ ਜੋਗ ਸਤ ਸੰਗਿਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਆਓ ਜਿਹਨੇ ਬੈਠੇ ਹੋ ਦੋਵੇਂ ਹੱਥ ਜੋੜ ਲਓ ਸਤਿਗੁਰ ਦੇ ਅਦਬ ਸਤਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਅਮਰਦਾਸ ਪਿਤਾ ਜੀ ਸਿੰਘਾਸਨ ਤੇ ਬੈਠੇ ਨੇ ਸੁਰਤੀ ਨਿਗਰਾਨੀ ਕਰੇ ਜੀ ਹੁਣ ਕਿੱਥੇ ਬੈਠੇ ਧੰਗ ਗੁਰੂ ਅਮਰਦਾਸ ਜੀ ਬੋਲੋ ਕਿੱਥੇ ਬੈਠੇ ਨੇ ਸਿੰਘਾਸਨ 'ਤੇ ਬੈਠੇ ਨੇ ਇੱਕ ਬਜ਼ੁਰਗ ਮਾਤਾ ਉਹਨੇ ਇੱਕ ਛੋਟੇ ਜਿਹੇ ਬੱਚੇ ਦੀ ਉਂਗਲ ਫੜੀ ਹੋਈ ਹੈ ਤੇ ਉਂਗਲ ਫੜ ਕੇ ਨਾ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਆਉਂਦੀ ਹੈ ਉਹ ਮਾਤਾ ਆਕੇ ਉਹ ਬੱਚਾ ਵੀ ਗੁਰੂ ਅਮਰਦਾਸ ਪਿਤਾ ਜੀ ਦੇ ਚਰਨਾਂ ਤੇ ਨਮਸ਼ਕਾਰ ਕਰਦਾ ਹੈ ਉਹ ਮਾਤਾ ਵੀ ਨਮਸ਼ਕਾਰ ਕਰਦੀ ਹੈ ਤੇ ਉਸ ਬਜ਼ੁਰਗ ਮਾਤਾ ਨੇ ਦੋਵੇਂ ਹੱਥ ਜੋੜ ਲਏ ਜੀ ਦੋਵੇਂ ਹੱਥ ਜੋੜ ਕੇ ਗੁਰੂ ਅਮਰਦਾਸ ਪਿਤਾ ਜੀ ਨੂੰ ਆਖਣ ਲੱਗੀ ਹੈ ਗੁਰੂ ਅਮਰਦਾਸ ਪਿਤਾ ਜੀ ਅੱਜ ਮੈਂ ਤੁਹਾਡੇ ਚਰਨਾਂ 'ਤੇ ਇੱਕ ਬੜੀ ਜ਼ਰੂਰੀ ਬੇਨਤੀ ਕਰਨ ਵਾਸਤੇ ਆਈ ਆਂ ਕਿ ਆਖਿਆ ਜੀ ਬੋਲੋ ਅੱਜ ਮੈਂ ਤੁਹਾਡੇ ਚਰਨਾਂ 'ਤੇ ਇੱਕ ਬੜੀ ਜ਼ਰੂਰੀ ਬੇਨਤੀ ਕਰਨ ਵਾਸਤੇ ਆਈਆਂ ਗੁਰੂ ਅਮਰਦਾਸ ਪਿਤਾ ਜੀ ਅੱਖ ਲੱਗੇ ਕਿੰਨੇ ਮਾਈ ਕਹਿਣਾ ਕੀ ਜਉਣੀ ਆ ਖੁੱਲ ਕੇ ਆਖ ਉਸ ਵੇਲੇ ਉਹ ਮਾਤਾ ਪਤਨੀ ਕਹਿੰਦੀ ਕਿਹ ਹੈ ਗਰੀਬ ਨਵਾ ਸਤਿਗੁਰੂ ਜੀ ਧੰਨ ਗੁਰੂ ਅਮਰਦਾਸ ਪਿਤਾ ਜੀ ਤੁਸੀਂ ਨੇ ਮਾਣਿਆ ਜੇ ਮਾਣ ਵੀ ਹੋ ਨੇਤਾਣਿਆਂ ਦੇ ਤਾਨ ਵੀ ਹੋ ਨਿਉਟਿਆਂ ਦੀ ਓਟ ਵੀ ਹੋ ਤੇ ਨਿਆਸਤਿਆਂ ਦੇ ਆਸਰਾ ਵੀ ਹੋ ਸਤਗੁਰੂ ਕਿਰਪਾ ਕਰੋ ਬਖਸ਼ਿਸ਼ ਕਰੋ ਮੈਨੂੰ ਇਸ ਆਪਣੇ ਦੋਤੇ ਦੇ ਭੁੱਖ ਦੀ ਜਿੰਤਾ ਹੈ ਵੀ ਆਖਿਆ ਬੋਲੋ ਮੈਨੂੰ ਆਪਣੇ ਦੋਤੇ ਦੇ ਭੁੱਖ ਦੀ ਜਿੰਤਾ ਹੈ ਹੁਣ ਗੁਰੂ ਅਮਰਦਾਸ ਪਿਤਾ ਜੀ ਕਦੀ ਉਹ ਮਾਈ ਵੱਲ ਵੇਖਦੇ ਨੇ ਕਦੀ ਉਹ ਛੋਟੇ ਬੱਚੇ ਵੱਲ ਵੇਖਦੇ ਨੇ ਗੁਰੂ ਅਮਰਦਾਸ ਪਿਤਾ ਜੀ ਅੱਖ ਲਿਖ ਤੇ ਮਾਈ ਕੀ ਕਹਨੀ ਆ ਸਤਿਗੁਰੂ ਇਹ ਮੇਰਾ ਦੋਤਾ ਹੈ ਦੋਤਾ ਮੈਨੂੰ ਆਪਣੇ ਦੋਤੇ ਦੇ ਭਵਿੱਖ ਦੀ ਚਿੰਤਾ ਹੈ ਉਸ ਵੇਲੇ ਗੁਰੂ ਅਮਰਦਾਸ ਪਿਤਾ ਜੀ ਅੱਖ ਲਿਖੋ ਮਾਈ ਆਪਣੇ ਦੋਤੇ ਦੇ ਭਵਿੱਖ ਦੀ ਚਿੰਤਾ ਨਾ ਕਰ ਸਤਗੁਰੂ ਕਿਉਂ ਨਾ ਆਪਣੇ ਦੋਤੇ ਦੇ ਭਵਿੱਖ ਦੀ ਚਿੰਤਾ ਕਰਾਂ ਉਹ ਮਾਈ ਆਪਣੇ ਦੋਤੇ ਦੇ ਭਵਿੱਖ ਦੀ ਚਿੰਤਾ ਨਾ ਕਰ ਕਿਹਦੇ ਦਰ ਤੇ ਆਕੇ ਵੱਡੇ ਵੱਡੇ ਚਿੰਤਾਵਾਂ ਵਾਲਿਆਂ ਦੇ ਭਵਿੱਖ ਸਵਾਰੇ ਜਾਇਆ ਕਰਨਗੇ ਉਹ ਦੋਤਾ ਕੌਣ ਸੀ ਗਰਮਖੋ ਆਖੋ ਧੰਨ ਧੰਨ RAM DAS GUR ਜਿਨ ਸ੍ਰੀਅਤ ਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਨਹਾਰੇ ਧਾਰਿਆ ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ ਅਟਲ ਅਤਹਾ ਅਤੋਲ ਤੂੰ ਤੇਰਾ ਅੰਤਰਾ 12 ਵਾਰਿਆ ਜਿਨੀ ਤੂੰ ਸੇਵਿਆ ਭਾਉ ਕਰ ਸੇਤੁ ਤਪਾਰ ਉਤਾਰਿਆ ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤਦ ਸਾ ਪਰਵਾਰਿਆ ਧੰਸੋ ਤੇਰਾ ਥਾਨ ਹੈ ਬੋਲੋ ਧੰਸੋ ਤੇਰਾ ਸੱਚ ਤੇਰਾ ਪੈਸ ਕਾ ਰਿਆ ਨਾਨਕ ਤੂੰ ਲੈਣਾ ਤੂ ਹੈ ਗੁਰ ਅਮਰ ਤੂੰ ਵਿਚਾਰਿਆ ਗੁਡਠਾ ਤਾਂ ਮੰਨ ਸਧਾਰਿਆ ਬੋਲੋ ਨਾਨਕ ਤੂੰ ਲੈਣਾ ਤੂ ਹੈ ਗੁਰ ਅਮਰ ਤੂੰ ਵਿਚਾਰਿਆ ਗੁਡਠਾ ਤਾਂ ਮੰਨ ਸਧਾਰਿਆ ਗੁਰ ਅਮਰ ਦਾ ਪਤਰੀ ਅੱਖ ਲੱਗੇ ਉਮਾਈ ਸ਼ੈਤੂ ਨਾ ਵਖੇ ਮਾਈ ਸ਼ੈਤੂ ਨਾ ਵਖੇ ਸੰਸਾਰ ਵਖੇਗਾ ਸੰਸਾਰ ਵਖੇਗਾ ਜੇ ਕੋਈ ਮੰਗਤਾ ਵੀ ਇਹਦੇ ਦਰ ਤੇ ਆ ਜੇਗਾ ਨਾ ਮੰਗਤਾ ਵੀ ਸ਼ਰਦਾ ਦੇ ਨਾਲ ਇਹਦੇ ਦਰ ਤੋਂ ਇੱਕ ਮਿੱਟੀ ਦਾ ਕਣਕਾ ਕਿਨਕਾ ਚੁੱਕ ਕੇ ਵੀ ਮੱਥੇ ਢੋਲਾ ਲੇਗਾ ਉਹਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਣਗੇ ਅੱਜ ਹੁਣ ਦੇਖ ਨਹੀਂ ਹੁੰਦੇ ਪੁੱਠੇ ਲੇਖ ਸਿੱਧੇ ਗੁਰੂ ਰਾਮਦਾਸ ਦੇ ਦਰ ਤੇ ਗੁਰੂ ਭਾਗਾਂ ਵਾਲੇ ਜਾ ਕੇ ਕੋਈ ਸ਼ਰਦਨਾ ਇਹਨਾਂ ਅਕੇ ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਿਓ ਗੁਰਮੁਖੋ ਪਕਰਮਾਂ ਦੇ ਵਿੱਚੋਂ ਕਿਸੇ ਨੁੱਕਰ ਦੇ ਵਿੱਚੋਂ ਇੱਕ ਮਿੱਟੀ ਦਾ ਕਿਨਕਾ ਚੁੱਕ ਕੇ ਜੇ ਕੋਈ ਸ਼ਰਦਨਾ ਮੱਥੇ 'ਤੇ ਨੋ ਲਾਵੇ ਅਜ ਗੁਰੂ ਰਾਮਦਾਸ ਪਿਤਾ ਜੀ ਉਹਦੇ ਪੱਠੇ ਲੇਖ ਵੀ ਸਿੱਧੇ ਕਰ ਦਿੰਦੇ ਨੇ ਕੋਈ ਸਮਾ ਘੁੰਗਰੀਆਂ ਵਿੱਚੀਆਂ ਬਚਪਨ ਦੀ ਉਮਰ ਹੈ ਅੱਜ ਕਿਉਂ ਗੁਰਮੁਖੇ ਇਹ ਪੜ ਕਰਨ ਲਿਆ ਹੈ ਅੱਜ ਭਾਗਾ ਵਾਲਿਓ ਜੋ 1574 ਦੇ ਵਿੱਚ ਫਿਰ ਗੁਰੂ ਅਮਰਦਾਸ ਪਿਤਾ ਜੀ ਨੇ ਗੁਰੂ ਰਾਮਦਾਸ ਪਿਤਾ ਜੀ ਨੂੰ ਗੁਰਦੁਆਰੇ ਦੇ ਘਰ ਦਾ ਮਾਲਕ ਬਣਾਇਆ ਪਾ ਗੁਰਤਾ ਗੱਦੀ ਦਿੱਤੀ ਅੱਜ ਗੁਰੂ ਅਮਰਦਾਸ ਪਿਤਾ ਜੀ ਨੇ ਗੁਰਤਾ ਗੱਦੀ ਗੁਰੂ ਰਾਮਦਾਸ ਪਿਤਾ ਨੂੰ ਦਿੱਤੀ ਅੱਜ ਦੇ ਦਿਨ ਤੇ ਅੱਜ ਗੁਰੂ ਰਾਮਦਾਸ ਪਿਤਾ ਦਾ ਗੁਰਿਆਈ ਪੁਗੜ ਪਰਬ ਹੈ ਜੋ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਹੋਰ ਸਮੂਹ ਸਿੱਖ ਪੰਥ ਵੱੋਲ ਸ਼ਰਧਾ ਨਾਲ ਮਨਾ ਰਿਹਾ ਹੈ ਤੇ ਸਾਰੀਆਂ ਸੰਗਤਾਂ ਜੋ ਘੜਾਂ ਚ ਬੈਠ ਕੇ ਵੇਖ ਰਹੇ ਉੱਥੇ ਬੈਠੇ ਹੋ ਗੁਰਦਾਮ ਦਾ ਪਿਤਾ ਜੀ ਗੁਰਿਆਈ ਗੁਰਪ੍ਰਦ ਬਦੀਆਂ ਬੈਂਤ ਵਧਾਈਆਂ ਵਧਾਈਆਂ ਬਦਾਈਆ ਬੋਲੋ ਬਦਾਈਆ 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 ਬਚਪਨ ਦੀ ਉਮਰ ਦੇ ਚ ਪਹਿਲਾਂ ਮਾਤਾ ਜੀ ਅਕਾਲ ਚਲਾਨਾ ਕਰ ਗਏ ਫਿਰ ਪਿਤਾ ਜੀ ਅਕਾਲ ਚਲਾਣਾ ਕਰ ਗਏ ਨਾਨੀ ਬੋਹਂ ਜੀ ਹੈ ਗੁਰਮੁਖ ਲਾਹੌਰ ਕੁਸਮ ਲਾਹੌਰ ਦੀਆਂ ਗਲੀਆਂ ਦੇ ਵਿੱਚ ਘਰ ਦੇ ਗੁਜ਼ਾਰੇ ਵਾਸਤੇ ਹੁੰਗੜੀਆਂ ਵੇਚੀਆਂ ਨੇ ਗੁਰੂ ਰਾਮ ਦਾ ਪਿਤਾ ਨੇ ਬਚਪਨ ਦੀ ਉਮਰ ਨਾਮ ਸੀ ਭਾਈ ਜੇਠਾ ਸਿਰ ਤੇ ਸ਼ਾਬਾਹ ਚਕੇ ਹੁੰਗੜੀਆਂ ਵਾਲਾ ਉਸ ਤੋਂ ਬਾਅਦ ਵਾਸਰ ਕੇ ਇੱਥੇ ਨਾਨੀ ਜੀ ਦੇ ਨਾਲ ਆ ਗਏ ਇੱਥੇ ਘੁੰਗਰੀਆਂ ਵੇਚੀਆਂ ਫਿਰ ਜਦੋਂ ਗੁਰੂ ਅਮਰਦਾਸ ਪਿਤਾ ਜੀ ਗੁਰ ਨਾਨਕ ਜੀ ਦੇ ਘਰ ਦੇ ਮਾਲਕ ਬੰਦੇ ਨੇ ਗੋਇੰਦਵਾਲ ਸਾਹਿਬ ਸੇਵਾ ਹੋ ਰਹੀ ਹੈ ਫਿਰ ਉੱਥੇ ਚੱਲ ਗਏ ਨਾਨੀ ਜੀ ਨਾਲ ਫਿਰ ਉੱਥੇ ਗੁਰਮਖੋ ਇਹੋ ਜੀ ਸੇਵਾ ਕੀਤੀ ਇਹੋ ਜੀ ਸੇਵਾ ਕੀਤੀ ਸੇਵਾ ਕਰਦੇ ਆ ਕਰਦੇ ਆ ਇੱਕ ਦਿਨ ਧੰਨ ਗੁਰੂ ਅਮਰਦਾਸ ਪਿਤਾ ਦੇ ਮਹਿਲ ਅੱਖ ਲੱਗੇ ਗੁਰੂ ਅਮਰਦਾਸ ਪਿਤਾ ਇਹਨੂੰ ਸਤਿਗੁਰ ਜੀ ਸਾਡੀ ਸੁਪਤਰੀ ਪਾਨੀ ਜਵਾਨ ਹੋ ਗਈ ਐ ਕੋਈ ਜੋਗ ਵਰ ਦੇਖੋ ਜੇ ਵਾਸਤੇ ਇਹਦਾ ਵਿਆਹ ਕਰੀਏ ਤੇ ਸਹਸਭਾਈ ਗੁਰੂ ਅਮਰਦਾਸ ਪਿਤਾ ਨੇ ਆਖਿਆ ਸੀ ਕਿ ਕਿਹੋ ਜਿਹਾ ਵਰ ਚਾਹੀਦਾ ਹੈ ਸਾਡਾ ਇਤਿਹਾਸ ਕਹਿੰਦਾ ਸਾਹਮਣੇ ਗੁਰੂ ਰਾਮਦਾਸ ਪਿਤਾ ਜੀ ਚੌੜਾ ਮੱਥਾ ਹੈ ਸਿਰ ਤੇ ਨਾ ਕਾਰਸੇ ਵਾਲੀ ਟੋਕਰੀ ਜਿੱਕੀ ਹੋਈ ਐ ਤੁਰੇ ਆ ਰਹੇ ਨੇ ਸਤਗੁਰ ਦੇ ਮੈਲ ਸਾਡੇ ਮਾਤਾ ਜੀ ਲੱਗੇ ਮਾਤਾ ਜੀ ਅੱਖ ਲੱਗੇ ਕਿ ਇਹੋ ਜਿਹਾ ਚਾਹੀਦਾ ਹੈ ਜੇਠੇ ਵਰਗਾ ਚਾਹੀਦਾ ਹੈ ਭਾਨੀ ਵਾਸਤੇ ਇਹੋ ਜਿਹਾ ਵਰ ਚਾਹੀਦਾ ਹੈ ਉਸ ਵੇਲੇ ਧੰਗ ਗੁਰੂ ਅਮਰਦਾਸ ਜੀ ਤੇ ਜਾ ਕੇ ਲੱਗੇ ਕਹਿੰਦੇ ਫਿਰ ਭਾਈ ਜੇਠੇ ਵਰਗਾ ਸਾਰੀ ਦੁਨੀਆ 'ਚ ਭਾਈ ਜੇਠਾ ਹੀ ਹੈ ਇਹੋ ਜਿਹਾ ਹੋਰ ਕੋਈ ਨਹੀਂ ਭਾਗਾ ਵਾਲਿਓ ਗੁਰੂ ਅਮਰਦਾਸ ਜੀ ਨੇ ਆਪਣੀ ਸੁਪਤਰੀ ਬੀਬੀ ਭਾਨੀ ਦਾ ਫਿਰ ਵਿਆਹ ਗੁਰੂ ਰਾਮ ਦਾ ਪਿਤਾ ਜੀ ਨਾਲ ਕੀਤਾ ਗੁਰੂ ਘਰ ਬੜੀ ਸੇਵਾ ਕੀਤੀ ਇਹੋ ਜੀ ਸੇਵਾ ਕੀਤੀ ਇਹੋ ਜੀ ਸੇਵਾ ਕੀਤੀ ਗੁਰਮੁਖੋ ਉਸ ਸੇਵਾ ਦੇ ਸਦਕੇ ਗੁਰਮੁਖੋ ਇੱਕ ਦਿਨ ਧੰਨ ਗੁਰੂ ਰਾਮਦਾਸ ਪਿਤਾ ਜੀ ਗੁਰਨਾਨਦ ਜੀ ਦੇ ਘਰ ਦੇ ਮਾਲਕ ਬਣ ਗਏ ਅੱਜ ਸਾਰਾ ਸੰਸਾਰ ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦੇ ਚਰਨਾਂ ਦੇ ਨਮਸ਼ਕਾਰ ਪਿਆ ਕਰਦਾ ਹੈ ਬਾਬਾ ਸੁੰਦਰ ਜੀ ਵੀ ਫਿਰ ਗੁਰੂ ਰਾਮਦਾਸ ਜੀ ਵਿਢਾਈ ਦੇਖਦੇ ਕਹਿੰਦੇ ਕਹੇ ਸੁੰਦਰ ਸੁਣੋ ਸੰਤ ਸਭ ਜਗਤ ਪੈਰੀ ਪਾਏ ਜਿਓ ਬੋਲੋ ਕਹੇ ਸੁੰਦਰ ਸੁਣੋ ਸੰਤ ਸਭ ਜਗਤ ਪੈਰੀ ਪਾਏ ਜਿਓ ਬੋਲੋ ਸਭ ਜਗਤ ਪੈਰੀ ਸਭ ਜਗਤ ਪੈਰੀ ਸਭ ਜਗਤ ਪੈਰੀ ਅੱਜ ਸਾਰਾ ਸੰਸਾਰ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ ਕੋਈ ਇੱਕ ਵਾਰ ਅੰਦਰੋਂ ਗੁਰਮੁਖ ਗੁਰੂ ਰਾਮਦਾਸ ਜੀ ਦੇ ਨਾਮ ਧੰਨ ਗਏ ਦਵੇ ਧੰਨ ਸਤਿਗੁਰੂ ਜੀ ਉਹਦੇ ਸਾਰੇ ਦੁੱਖ ਵੀ ਦੂਰ ਕਰ ਦਿੰਦੇ ਨੇ ਉਧੀਆਂ ਅੱਖਾਂ ਦਾ ਹਨੇਰਾ ਵੀ ਦੂਰ ਕਰ ਦਿੰਦੇ ਨੇ ਜਿਹੜੀਆਂ ਰਿਤੀਆਂ ਸਿੱਧੀਆਂ ਲੈਣ ਨੂੰ ਤੱਪੀਆਂ ਨੇ ਕਈ-ਕਈ ਸਾਲ ਤੱਪ ਕੀਤਾ ਕਈ-ਕਈ ਸਾਲ ਧੂਣਿਆਂ ਵਿੱਚ ਬੈਠੇ ਉਹ ਰਿਤੀਆਂ ਸਿੱਧੀਆਂ ਇੱਕ ਵਾਰ ਕੋਈ ਸ਼ਰਧਾ ਨਾਲ ਧੰਨ ਗੁਰੂ ਰਾਮਦਾਸ ਨੂੰ ਧੰਨ ਕਹਿ ਦੇਵੇ ਉਹ ਰਿਤੀਆਂ ਸਿੱਧੀਆਂ ਵੀ ਮਿਲ ਜਾਂਦੀਆਂ ਨੇ ਇਹਨਾ ਕਿਉ ਭਾਈ ਗੁਰਚਰਨ ਸਿੰਘ ਜੀ ਇਹ ਗੱਲ ਕਹਿ ਰਹੇ ਨੇ ਪਰ ਉਹ ਸਤਗੁਰ ਜੀ ਦੀ ਬਾਣੀ ਪੱਟ ਬਲਜੀ ਕਹਿ ਰਹੇ ਨੇ ਕੀ ਕਹਿੰਦੇ ਪੱਟ ਬਲਜੀ ਕਹਿੰਦੇ ਜੇ ਸਤਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨਾਂ ਕਹਿੰਦੇ ਹਨੇਰਾ ਅੱਖਾਂ ਦਾ ਦੂਰ ਹੋ ਜਾਏਗਾ ਇੱਕ ਖਿਨ ਵਿੱਚ ਕਦੋਂ ਜਦੋਂ ਕੋਈ ਗੁਰੂ ਰਾਮ ਦਾ ਪਿਤਾ ਨੂੰ ਧਾਨ ਆਖੀ ਗਾ ਖੋ ਧਾਨ ਗੁਰੂ ਰਾਮ ਦਾ ਜੀ ਫੇਰ ਆਖੋ ਜੀ ਧੰਨ ਗੁਰੂ ਰਾਮਦਾਸ ਜੀ ਮੈਂ ਇੱਕ ਬੇਨਤੀ ਕਰਾਂ ਜਦੋਂ ਗੁਰੂ ਰਾਮਦਾਸ ਪਿੱਤਾ ਨੂੰ ਧੰਨ ਆਖਣਾ ਨਾ ਉਹਦੇ ਕੰਜੂਸੀ ਨਾ ਕਰਿਆ ਕਰੋ ਬੜੇ ਵੱਡੇ ਵੱਡੇ ਲਾਭ ਜੀ ਇਹਦੇ ਦੁੱਖ ਵੀ ਦੂਰ ਹੁੰਦੇ ਨੇ ਹਿਰਦੇ ਚ ਨਾਮ ਵੀ ਚੱਲ ਜਾਂਦਾ ਹੈ ਜਿੱਦੀਆਂ ਸਿੱਧੀਆਂ ਨਹੀਂ ਮਿਲ ਜਾਂਦੀਆਂ ਨੇ ਜੰਮ ਵੀ ਗੋਲ ਨਹੀਂ ਆਉਂਦੇ ਗੁਰੂ ਗ੍ਰੰਥ ਸਾਹਿਬ ਪੁੱਛੋ ਸਤਿਗੁਰੂ ਜੀ ਜੇ ਗੁਰੂ ਰਾਮਦਾਸ ਜੀ ਦੇ ਧੰਨ ਆਖੀਏ ਤਾਂ ਕੀ ਮਿਲਦਾ ਹੈ ਸਤਿਗੁਰੂ ਅੱਗੋਂ ਤੁਹਾਨੂੰ ਜਵਾਬ ਦੇਣਗੇ ਕੀ ਆਖਣਗੇ ਸਤਿਗੁਰੂ ਕਹਿੰਦੇ ਤਾਰਿਆ ਜਹਾਨ ਲਹਿਆ ਅਭਿਮਾਨ ਜਿੰਨੀ ਦਰਸ਼ਨ ਪਾਇਆ ਹੈ ਗੁਰੂ ਰਾਮਦਾਸ ਪਿਤਾ ਜੀ ਜਿੰਨੀ ਤੁਧਨੋਂ ਧੰਨ ਗਿਆ ਤਿੰਨ ਜਮ ਨੇੜ ਨਾ ਆਇਆ ਕੋ ਧੰਨ ਗੁਰੂ ਰਾਮਦਾਸ ਜੀ ਇਹ ਆਖੋ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਜੈ ਸਤਗੁਰੂ ਸਿਮਰੰਤ ਨੈਣ ਕੇ ਤਿਮਰ ਮਿਟੇ ਖਨ ਜੈ ਸਤਗੁਰੂ ਸਿਮਰੰਤ ਦੇ ਹਰ ਨਾਮ ਦਿਨੋ ਦਿਨ ਜਿਹਦੇ ਕਹਿੰਦੇ ਹਿਰਦੇ ਨੂੰ ਕਹਿੰਦੇ ਹਿਰਦੇ ਚ ਨਾਮ ਚੱਲ ਜਾਏਗਾ ਅਸੀਂ ਕਹਿੰਦੇ ਨਾ ਨਾਮ ਦਾ ਰਸ ਨਹੀਂ ਆਉਂਦਾ ਅਸੀਂ ਬਾਣੀ ਪੜ੍ਹਦੇ ਆਂ ਰਸ ਜਿਆ ਨਹੀਂ ਆਉਂਦਾ ਸਤਿਗੁਰੂ ਕਿਰਪਾ ਕਰੋ ਰਸ ਆ ਜਾਵੇ ਹਿਰਦੇ 'ਚ ਨਾਮ ਚੱਲ ਜਾਵੇ ਤੇ ਕਿੱਡਾ ਸੌਖਾ ਢੰਗ ਦੱਸਿਆ ਬਲ ਭੱਟ ਜੀ ਨੇ ਕਹਿੰਦੇ ਗੁਰੂ ਰਾਮਦਾਸ ਨੂੰ ਧੰਨ ਕਹਿ ਤੇਰੇ ਹਿਰਦੇ 'ਚ ਨਾਮ ਵੀ ਚੱਲ ਜਾਏਗਾ ਜੈ ਸਤਿਗੁਰੂ ਸਿਮਰੰਤ ਦੇ ਹਰ ਨਾਮ ਦਿਨੋਂ ਦਿਨ ਜੈ ਸਤਿਗੁਰੂ ਸਿਮਰੰਤ ਜੀ ਕੀ ਤਪਤ ਮਿਟਾਵੇ ਅੰਧਲੇ ਕਲੇਸ਼ ਅੰਧਲੇ ਦੁੱਖ ਵੀ ਦੂਰ ਹੋ ਜਾਣਗੇ ਇੱਕ ਬਾਹ ਦੀ ਤਪ ਤੁਜੀ ਗਲਮ ਅੰਦਰ ਤੇ ਹੁੰਦੀ ਆ ਅੰਧ ਦੀ ਤਪਸ਼ੀ ਦੂਰ ਹੋ ਜਾਵੇ ਕਦੋਂ ਜਦੋਂ ਪਿਆਰ ਨਾਲ ਆਖਾਂਗੇ ਧੰਨ ਗੁਰੂ ਰਾਮਦਾਸ ਜੀ ਫਿਰ ਆਖੋ ਜੀ ਧੰਨ ਗੁਰੂ ਰਾਮਦਾਸ ਜੀ ਜੈ ਸਤਗੁਰ ਸਿਮਰੰਤ ਜੀ ਕੀ ਤਪ ਤ ਮਿਟਾਵੇ ਜੈ ਸਤਗੁਰ ਸਿਮਰੰਤ ਰੇ ਦਸਿੱਧ ਨਾਵ ਨਿਤ ਪਾਵੇ ਬੋਲੋ ਜੈ ਸਤਿਗੁਰੂ ਸ੍ਰੀ ਰੰਤ ਰਿੱਧ ਸਿੱਧ ਨਾਵ ਨਿਤ ਪਾਵੇ ਅਸੀਂ ਕਿਨੇ ਘਰ ਚ ਗਰੀਬੀ ਬੜੀ ਆ ਬਰਕਤ ਨਹੀਂ ਪੈਂਦੀ ਭਈ ਗਰੀਬੀ ਕਿਵੇਂ ਦੂਰ ਹੋਏਗੀ ਬਲ ਭੱਟ ਜੀ ਗੁਰੂ ਗ੍ਰੰਥ ਸਾਹਿਬ ਚ ਕਹਿ ਰਹੇ ਨੇ ਕਿਤੇ ਭਲਿਆ ਆ ਮੈਂ ਦੱਸਾਂ ਚਾਹਨਾ ਗਰੀਬੀ ਦੂਰ ਹੋ ਜਾਵੇ ਬੜਾ ਸੌਖਾ ਢੰਗ ਹੀ ਕਿ ਕੀ ਸੌਖਾ ਢੰਗਾ ਕਹਿੰਦੇ ਇੱਕ ਵਾਰ ਅੰਦਰੋਂ ਸ਼ਰਦਾ ਦੇ ਨਾਲ ਗੁਰੂ ਰਾਮਦਾਸ ਨੂੰ ਧੰਨ ਕਹਦੇ ਬਸ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਜੈ ਸਤਗੁਰ ਸਿਮਰੰਤ ਜੇ ਸਿਦ ਸਦ ਨਾਮ ਨਿਤ ਪਾਵੇ ਸੋਈ ਰਾਮਦਾਸ ਗੁਰ ਬਲ ਭਨ ਮਿਲ ਸੰਗਤ ਧੰਨ ਧੰਨ ਕਰੋ ਬੋਲੋ ਮਿਲ ਸੰਗਤ ਵੜੋਗੇ ਸਾਰੇ ਪਿਆਰ ਦੇ ਗਰੀ ਇਹ ਬੰਗਦੀ ਵੜਦੀ ਹੈ ਗੁਰਮਖੋ ਨਾਲ ਅੱਲਾ ਜਿਵੇਂ ਸਾਧਗੁਰ ਕਿਰਪਾ ਕਰਨਗੇ ਦੇਖੋ ਚਮਾ ਚਮਾ ਦੀ ਆਵਾਜ਼ ਆਵੇ ਅੱਜ ਗੁਰੂ ਰਾਮਦਾਸ ਪਤਾ ਦਾ ਗੁਰਿਆਈ ਘਰ ਪਰਬ ਹੈ ਅੱਜ ਵੱਡੀਆਂ ਦਾਤਾਂ ਲੈਣੀਆਂ ਸਤਗੁਰੂ ਕੋਲ ਉਧਰ ਦੀ 27 ਤਰੀਕ ਨੂੰ ਗੁਰਮਖੋਇਆ ਚ ਬੈੜਾ ਆਜਾਓ ਪਿਆਰ ਦੇ ਨਾਲ ਗੁਰੂ ਰਾਮਦਾਸ ਨੂੰ ਮਿਲ ਕੇ ਧਨ ਕਹੀਏ ਮਿਲ ਸੰਗਤ ਤਨ ਤਨ ਕਰੋ ਮਿਲ ਸੰਗਤ ਤਨ ਤਨ ਕਰੋ ਮਿਲ ਮਿਲ ਸੰਗਤ ਤਨ ਤਨ ਕਰੋ ਮਿਲ ਸੰਗਤ ਤਨ ਤਨ ਕਰੋ ਧਨ ਧਨ ਗੱਜ ਕੇ ਰੇਲ ਸੰਗਤ ਧਨ ਧਨ ਕਰੋ ਮਿਲ ਸੰਗਤ ਤੰਨ ਧਨ ਕਰੋ ਮਿਲ ਸੰਗਤ ਤੰਨ ਕਰੋ ਮਿਲ ਸੰਗਤ ਧਨ ਧਨ ਕਰੋ ਮਿਲ ਸੰਗਤ ਧਨ ਧਨ ਕਰੋ ਮਿਲ ਸੰਗਤ ਤਨ ਧਨ ਕਰੋ ਮਿਲ ਸੰਗਤ ਤਨ ਧਨ ਕਰੋ ਮਿਲ ਸੰਗਤ ਧਨ ਧਨ ਕਰੋ ਮਿਲ ਸੰਗਤ ਤਨ ਧਨ ਕਰੋ ਤਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਮੇਲੇ ਸੰਗਤ ਸੰਗਤ ਧੰਨ ਧੰਨ ਕਰੋ ਮਿਲ ਸੰਗਤ ਧੰਨ ਧੰਨ ਕਰੋ ਮਿਲ ਸੰਗਤ ਧੰਨ ਧੰਨ ਕਰੋ ਬਲ ਭਾਦੀ ਕਹਿੰਦੇ ਸੰਗਤ ਬੈਠ ਕੇ ਗੁਰੂ ਰਾਮ ਦਾਨ ਨੂੰ ਧੰਨ ਗਿਆ ਅੱਖਾਂ ਦਾ ਹਨੇਰਾ ਵੀ ਦੂਰ ਹੋ ਜਾਏਗਾ ਖੰਨ ਵਿੱਚ ਇੱਕ ਜੇ ਸਤਿਗੁਰੂ ਸਮਨੰਤ ਨੈਣ ਕੇ ਤੇ ਮਨ ਮਿਟੇ ਖੰਨ ਜੇ ਸਤਿਗੁਰੂ ਸਮਨੰਤ ਦੇ ਹਰ ਨਾਮ ਦਿਨਾ ਉਹਦੇ ਨਾਮ ਵਿੱਚ ਚਲ ਜਾਏਗਾ ਜੈ ਸਤਗੁਰੂ ਸ੍ਰੀ ਅਨੰਦ ਜੀ ਕੀ ਤਪਤ ਵਿਟਾਵੇ ਤਪਤ ਵੀ ਖਤਮ ਹੋ ਜਾਏਗੀ ਅੰਦਰਲੀ ਬਾਹਰਲੀ ਜੈ ਸਤਗੁਰੂ ਸ੍ਰੀ ਅਨੰਦ ਰਤ ਸਤ ਨਾਮ ਨੇ ਤੇ ਪਾਵੇ ਸੋਈ RAM DAS GURBAL BHAN ਮਿਲ ਸੰਗਤ ਧੰਨ ਧੰਨ ਕਰੋ ਜੈ ਸਤਗੁਰੂ ਲਗ ਪ੍ਰਪਾਈਐ ਸੋ ਸਤਗੁਰੂ ਸਿਮਰੋ ਲਰੋ ਕਿਤੇ ਗੁਰੂ RAM DAS ਨੂੰ ਪ੍ਰੇਮ ਦੇ ਨਾਲ ਧੰਨ ਗਿਆ ਤੋ ਅੰਦਰੋਂ ਧੰਨ ਗਿਆ ਗਰੀਬੀ ਵੀ ਦੂਰ ਹੋ ਜਾਏਗੀ ਦੁੱਖ ਵੀ ਦੂਰ ਹੋ ਜਾਣਗੇ ਜਮਾ ਦੇ ਡਰ ਤੋਂ ਵੀ ਬਚ ਜਾਏਗਾ ਦੋ ਹਿਰਦੇ ਚ ਨਾਮ ਵੀ ਚੱਲ ਜਾਏਗਾ ਵੱਡੀ ਗੱਲ ਹਿਰਦੇ ਚ ਨਾਮ ਮੇਰਾ ਦਿਲ ਕਰਦਾ ਇੱਕ ਵਾਰ ਫਿਰ ਪੰਕਤੀ ਬੋਲ ਲਈਏ ਵਲੀ ਮਿਲੋ ਸੰਗਤ ਧੰਨ ਧੰਨ ਕਰੋ ਜੋ ਪਿੱਛੇ ਬੈਣਾ ਬੈਠੀਆਂ ਉਹਨਾਂ ਨੇ ਨਹੀਂ ਬੋਲਿਆ ਤੁਸੀਂ ਵੀਰੋ ਸਟੇਜ ਤੇ ਬੈਠੇ ਗੱਜ ਕੇ ਬੋਲਿਓ ਮਿਲ ਸੰਗਤ ਤਨ ਤਨ ਕਰੋ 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 ਮਿਲ ਸੰਗਤ ਤਨ हो मैंने संगत ਧਨ ਧਨ ਕਰੋ ਮਿਲ संगत ਧਨ ਧਨ ਕਰੋ ਧਨ ਗੁਰੂ ਰਾਮਦਾਸ ਜੀ ਮੇਰੇ ਧਨ ਗੁਰੂ ਰਾਮਦਾਸ ਜੀ ਧਨ ਗੁਰੂ ਰਾਮਦਾਸ ਜੀ ਮੇਰੇ ਧਨ ਗੁਰੂ ਰਾਮਦਾਸ ਜੀ ਧਨ ਗੁਰੂ ਰਾਮਦਾਸ ਜੀ ਮੇਰੇ ਧੰ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਦੀ ਮੇਰੇ ਧੰ ਗੁਰੂ ਰਾਮਦਾਸ ਜੀ ਮਿਲ ਸੰਗਤ ਧੰ ਧੰ ਕਰੋ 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 ਮਿਲ ਸੰਗਤ ਧੰਨ ਧੰਨ ਗੁਰੂ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਗਰੀਬੀ ਵੀ ਦੂਰ ਹੁੰਦੀ ਹੈ ਰਿੱਧੀਆਂ ਸਿੱਧੀਆਂ ਵੀ ਮਿਲ ਜਾਂਦੀਆਂ ਨੇ ਹਿਰਦੇ 'ਚ ਨਾਮ ਵੀ ਚੱਲ ਜਾਂਦਾ ਹੈ ਤਪਤ ਵੀ ਖਤਮ ਹੋ ਜਾਂਦੀ ਅੰਦਰਲੀ ਵਾਰਦੀ ਭਗਵਾਲਿਓ ਜਹਿਲਮ ਤੋਂ ਹੁੰਦਾ ਹੈ ਵਪਾਰ ਕਰਨ ਵਾਸਤੇ ਘਰਤ ਅਤ ਦੀ ਗਰੀਬੀ ਹੈ ਇੱਥੇ ਅਮਰਤਸਰ ਦੇ ਕੋਲ ਆਉਂਦਾ ਹੈ ਸੋਚਦਾ ਕੰਮ ਕੀ ਕਰਾਂ ਮਾਂ ਨੇ ਘੁੰਗਣੀਆਂ ਬਣਾ ਕੇ ਦਿੱਤੀਆਂ ਮੈਂ ਕੋਈ ਸਾਖੀ ਨਹੀਂ ਗਲਮ ਕੋਈ ਸਾਖੀ ਸੁਣੀ ਨਹੀਂ ਦਿੱਤੀ ਸੀ ਕਈ ਵਾਰ ਅੱਗੇ ਘੁੰਗਣੇ ਬਣਾਤੀਆਂ ਮਾਂ ਨੇ ਤਪੁਛਿਆ ਕਿਸੇ ਨੂੰ ਕੋਈ ਅਮਰਤਸਰ ਦੇ ਗੁਰੂ ਕੀ ਨਗਰੀ 'ਚ ਕੋਈ ਹੈ ਕੋਈ ਇਹੋ ਜੀ ਜਗ੍ਹਾ ਇਥੇ ਕੁੰਗਣੀਆਂ ਜਲਦੀ ਵਿਕ ਜਾਨਾ ਕਹਿੰਦੇ ਹਾਂ ਗੁਰੂ ਰਾਮਦਾਸ ਦਾ ਘਰ ਹੈ ਉੱਥੇ ਬੜੀਆਂ ਹੀ ਸੰਗਤਾਂ ਆਉਂਦੀਆਂ ਨੇ ਉੱਥੇ ਜਾ ਕੇ ਸ਼ਾਬਾ ਲਾ ਆਪਣਾ ਕੁੰਗਣੀਆਂ ਜਲਦੀ ਵਿਕ ਜਣਗੀਆਂ ਨਾਮ ਹੈ ਜੀ ਸੋਮਾ ਜਿਹਨੂੰ ਅਸੀਂ ਸਤਿਕਾਰ ਨਾਲ ਭਾਈ ਸੋਮਾ ਜੀ ਆਖਦੇ ਹਾਂ ਦਿੱਟੇ ਸਵੇ ਥਾਮ ਨਹੀਂ ਤੁਦ ਜਿਹਿਆ ਗੁਰੂ ਰਾਮਦਾਸ ਦੇ ਘਰ ਦੇ ਬਾਹਰ ਵਾਲੇ ਕੁੰਗਣੀਆਂ ਨੇ ਸ਼ਾਬਾ ਲਾਉਂਦਾ ਹੈ ਜੀ ਕੁਝ ਦਿਨ ਬੀਤੇ ਨੇ ਇੱਕ ਦਿਨ ਉਹ ਭਾਗਾਂ ਵਾਲਾ ਦਿਨ ਆ ਗਿਆ ਗਨੁਖੋ ਅੱਜ ਗੁਰੂ ਰਾਮਦਾਸ ਪਿਤਾ ਦੀ ਬਖਸ਼ਿਸ਼ ਹੋ ਲੱਗੀ ਇਹਦੇ ਉੱਪਰ ਅਤ ਦੀ ਗਰੀਬੀ ਹੈ ਗਰੀਬੀ ਦਾ ਸਤਾਇਆ ਹੋਇਆ ਗਨੁਖੋ ਇਸ ਨਗਰੀ ਵਿੱਚ ਆਇਆ ਸੀ ਜਦੋਂ ਅੱਜ ਸ਼ਾਬਾ ਲਾ ਕੇ ਇਹ ਖਲੋਤਾ ਪਿਆ ਹੈ ਅੱਜ ਗੁਰੂ ਰਾਮਦਾਸ ਪਿਤਾ ਜੀ ਕੋਲੋਂ ਲੰਗਦੇ ਬਏ ਨੇ ਤੇ ਇਕਦਮ ਗੁਰੂ ਰਾਮਦਾਸ ਦੀ ਪਿਆਰ ਭਰੀ ਨਜ਼ਰ ਪਿਆਰ ਭਰੀ ਜਿਹੜਾ ਇਹਦੇ ਸ਼ਾਬੇ ਵੱਲ ਗਈ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਜਦੋਂ ਪਿਆਰ ਭਰੀ ਨਜ਼ਰ ਗਈ ਨਾ ਇੱਕ ਰਮ ਇਕਦਮ ਗੁਰੂ ਰਾਮਦਾਸ ਜੀ ਪਿਤਾ ਨੂੰ ਆਪਣਾ ਬਚਪਨ ਯਾਦ ਆ ਗਿਆ ਗੁਰੂ ਰਾਮਦਾਸ ਜੀ ਆਪਣੇ ਮਨ ਚ ਸੋਚਦੇ ਨੇ ਕਿਤੇ ਉਹ ਜੇਠਿਆ ਇਕ ਦਿਨ ਤੁਸੀਂ ਇਸੇ ਤਰ੍ਹਾਂ ਹੀ ਘੁੰਮਰੀਆਂ ਵੇਚਦਾ ਹੁੰਦਾ ਸੀ ਸ਼ਾਬਾ ਲਾ ਕੇ ਵੇਖ ਲਓ ਅੱਜ ਸ੍ਰਿਸ਼ਟੀ ਦੇ ਮਾਲਕ ਨੇ ਪਰ ਉਹ ਸਮਾਣੀ ਭੁੱਲੇ ਗੁਰੂ ਰਾਮਦਾਸ ਪਿਤਾ ਜੀ ਸੰਸਾਰ ਦੇ ਲੋਕਾਂ ਨੂੰ ਸਮਝਾਤਾ ਗੁਰੂ ਰਾਮਦਾਸ ਪਿਤਾ ਜੀ ਨੇ ਇਹ ਸੰਸਾਰ ਦੇ ਲੋਕੋ ਜਿਸ ਮੁਕਾਮ ਤੇ ਮਰਦੀ ਪਹੁੰਚ ਜਾਓ ਪਰ ਪਿਛਲਾ ਸਮਾਂ ਆਪਣੇ ਕਦੀ ਨਾ ਭੁੱਲੋ ਤੇ ਕੀ ਸ਼ਬਦ ਵਿਚਾਰਤ ਕਰਦੇ ਧੰਨ ਗੁਰੂ ਰਾਮਦਾਸ ਜੀ ਉਸ ਵੇਲੇ ਈ ਕਹਿੰਦੇ ਕਿਤੇ ਜੋ ਹਮਰੀ ਬਿੱਦ ਹੋਤੀ ਮੇਰੇ ਸਤਗੁਰਾਂ ਸਬਦ ਜਾਨੋ ਤੁਮਹਾਰ ਆਪੇ ਹਮੜੁ ਲੱਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਬੋਲੋ ਹਮੜੁ ਲੱਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤਗੁਰ ਸੰਗ ਕੀਰੇ ਹਮ ਥਾਪੇ ਤਨ ਤਨ ਗੁਰ ਨਾਨਕ ਜਨ ਕੇਰਾ ਜਿੱਤ ਮਿਲਿਏ ਚੁਕੇ ਸਭ ਸੋਗ ਸੰਤਾ ਪੇ ਸਭ ਸੋਗ ਸੰਤਾ ਪੇ ਉਹ ਸਮਾਗਮ ਕੋ ਯਾਦ ਆ ਗਿਆ ਤੇ ਗੁਰੂ ਰਾਮਦਾਸ ਜੀ ਆਪ ਚਲ ਕੇ ਇਹ ਛਾਪੇ ਦੇ ਕੋਲ ਗਏ ਤੇ ਪੁਰਖਾ ਤੇਰਾ ਨਾਮ ਕੀ ਹੈ ਵਿਸੋਮਾ ਕੁੰਗਨੀਆ ਵੇਦ ਹਾ ਸਤਿਗੁਰ ਜੀ ਕਿੰਨੀ ਕਵਟ ਕਵੱਟੀ ਹੈ ਸਤਿਗੁਰੂ ਇੰਨੀ ਵਟ ਕਵੱਟੀ ਹੈ ਵੀ ਸਾਨੂੰ ਮਾਇਆ ਦੀ ਲੋੜ ਹੈ ਇੱਥੇ ਮਜ਼ਦੂਰ ਲੱਗੇ ਨੇ ਸੇਵਾ ਦੇ ਵਿੱਚ ਉਹਨਾਂ ਨੂੰ ਦਿਹਾੜੀ ਦੇਣੀ ਹੈ ਇਹ ਮਾਇਆ ਸਾਨੂੰ ਦੇ ਦੇ ਕਹਿੰਦੇ ਇੱਕ ਮਿੰਟ ਦੀ ਲਾਇਆ ਭਾਈ ਸੋਮੇ ਨੇ ਆਪਣੀ ਮਾਇਆ ਜਿੰਨੀ ਵਟ ਕਵੱਟੀ ਸੀ ਇੱਕਦਮ ਗੁਰੂ ਰਾਮਦਾਸ ਪਿਤਾ ਜੀ ਦੀ ਤਲੀ ਤੇ ਰੱਖ ਦਿੱਤੀ ਮਾਇਆ ਉਹ ਅੱਜ ਉਹ ਤਲੀ ਤੇ ਮਾਇਆ ਗੁਰੂ ਨੂੰ ਫਿਰ ਰੱਖੀ ਜਿਹੜੀ ਤਲੀ ਧੰ ਗੁਰੂ ਰਾਮਦਾਸ ਪਿਤਾ ਜੀ ਦੀ ਤਨਾ ਲੋਕਾਂ ਦੇ ਵਿੱਚ ਦੋਜੀ ਦੇ ਰਹੀ ਹੈ ਹਰ ਜਿਹੇ ਨਾਮ پڑਿਓ RAMDAS ਜਾਨੀ ਗਿਆਨ ਸੇ ਲਿਖਦੇ ਨੇ ਕਿਤੇ 6 ਦਿਨ ਇਸੇ ਤਰ੍ਹਾਂ ਚੱਲਦਾ ਰਿਹਾ 6 ਦਿਨ ਪੰਜ ਦਿਨ ਵਟਕ ਦਿੰਦੇ ਰਹੇ ਗੁਰੂ ਰਾਮ ਦਾ ਆਪ ਚੱਲ ਕੇ ਜਾਂਦੇ ਰਹੇ ਭਾਈ ਸੋਮੇ ਦੇ ਛਾਪੇ ਤੇ ਤੇ ਭਾਈ ਸੋਮਾ ਵਟਕ ਦਿੰਦਾ ਰਿਹਾ ਫੇ 6ਵੇਂ ਦਿਨ ਭਾਈ ਸੋਮਾ ਜੀ ਗੁਰੂ ਰਾਮ ਦਾ ਸੰਗਤ ਹੈ ਜਿਵੇਂ ਸੀ ਆਪ ਚਲਾ ਗਿਆ ਹੇ ਗੁਰੂ ਰਾਮਦਾਸ ਪਿਤਾ ਜੀ ਅੱਜ ਤੁਸੀਂ ਵਰਟਕ ਲੈਣ ਵਾਸਤੇ ਆਏ ਨਹੀਂ ਤੇ ਅੱਜ ਗੁਰੂ ਗੁਰੂ ਰਾਮਦਾਸ ਦੀ ਕਿਰਪਾ ਦੇ ਸਦਕੇ ਭਾਈ ਸੋਮਾ ਅੰਦਰੋਂ ਰਜ ਚੁੱਕਿਆ ਹੈ ਰਜ ਕੇ ਅੰਦਰੋਂ ਗੁਰੂ ਰਾਮਦਾਸ ਪਤਨੇ ਉਹ ਬੋੜੀ ਚੜਾਤੀ ਗਰਮਕੋ ਅੰਦਰ ਸੰਤੋਖ ਦੇ ਦਿੱਤਾ ਸੰਤੋਖ ਦੀ ਬੋੜੀ ਅੰਦਰੋਂ ਰਜ ਚੁੱਕਿਆ ਹੈ ਭਾਈ ਸੋਮਾ ਇਹ ਬੜੀ ਵੱਡੀ ਅਵਸਥਾ ਹੁੰਦੀ ਜੇ ਤੁਸੀਂ ਆਪਣੇ ਆਲੇ ਦੇ ਵਾਲੇ ਦੇਖ ਲਓ ਕਈ ਵਾਰ ਆਪਣੇ ਵਾਲ ਅਸੀਂ ਝਾਦੀ ਪਾ ਲਈਏ ਕਿੰਨੀ ਕਿੰਨੀ ਮਾਇਆ ਹਦੀ ਗੁਰੂ ਕੋਲ ਪਰ ਅੰਦਰ ਸੰਤੋਖ ਨਹੀਂ ਆਉਂਦਾ ਅੰਦਰ ਤ੍ਰਿਸ਼ਨਾ ਨਹੀਂ 부ਝੀ ਗੁਰੂ ਕੋ ਤ੍ਰਿਸ਼ਨਾ 부ਝੇ ਹਰਕੇ ਨਾਮ ਅੰਦਰ ਸੰਤੋਖ ਨਹੀਂ ਆਉਂਦਾ ਅੱਧ ਭਾਈ ਸੋਮਾ ਅੰਦਰੋਂ ਰੱਜ ਚੁੱਕਿਆ ਹੈ ਭਾਗਾ ਵਾਲਿਓ ਅਖਲਗ ਸਤਿਗੁਰੂ ਅੱਜ ਤੁਸੀਂ ਆਏ ਨਹੀਂ ਮੇਰੇ ਕੋਲ ਵਟਕ ਲੈਣ ਵਾਸਤੇ ਤੋ ਉਸ ਵੇਲੇ ਸਤਸੰਗਿਓ ਗੁਰੂ ਰਾਮ ਦਾ ਪੁੱਤ ਨੇ ਆਪਣੀ ਤਲੀ ਕੀਤੀ ਤੇ ਭਾਈ ਸੋਮੇ ਨੇ ਵਟਕ ਰੱਖੀ ਤੇ ਗੁਰੂ ਰਾਮ ਦਾ ਜੀ ਕਰਦੀ ਉਹ ਵਟਕ ਵੱਲ ਵੇਖਦੇ ਨੇ ਤੇ ਕਰਦੀ ਭਾਈ ਸੋਮੇ ਦੇ ਮੁਖ ਵੱਲ ਵੇਖਦੇ ਨੇ ਕਿੰਦੇ ਸੋਮਿਆ ਇੱਕ ਗੱਲ ਦੱਸ ਦਿਨੋਂ ਦਿਨ ਤੇਰੀ ਵਟਕ ਘਟਦੀ ਕਿਉਂ ਜਾ ਰਹੀ ਹੈ ਸਤਿਗੁਰੂ ਅਸੀਂ ਬਹੁਤ ਗਰੀਬ ਹਾਂ ਸਾਡੇ ਕੋਲ ਬਹੁਤੀ ਰਾਸ ਨਹੀਂ ਹੈ ਪਹਿਲੇ ਦਿਨ ਵਟਕ ਆਪ ਨੂੰ ਦੇ ਦਿੱਤੀ ਦੂਸਰੇ ਜਦ ਦੀ ਵਟਕ ਆਵਿ ਆਵਿ ਦੇ ਦਿੱਤੀ ਸਤਿਗੁਰੂ ਵਟਕ ਜਿਨ੍ਹਾਂ ਦੇ ਨੂੰ ਘੜਦੀ ਘੜਦੇ ਆ ਅੱਜ ਇਹ ਇਕਲੀ ਵਟਕ ਹੈ ਘਰ ਤੋਂ ਰਸਤ ਕੋਈ ਨਹੀਂ ਇਸ ਵੇਲੇ ਸ਼ਾਬਾ ਲੱਗ ਜਾਵੇ ਏ ਗੁਰੂ ਰਾਮਦਾਸ ਜੀ ਕੱਲ ਨੂੰ ਇਹ ਸ਼ਾਬਾ ਨਹੀਂ ਲੱਗੇਗਾ ਮੇਰਾ ਅਸੀਂ ਬਹੁਤ ਗਰੀਬ ਆ ਉਸ ਵੇਲੇ ਗੁਰੂ ਰਾਮਦਾਸ ਪੁੱਤ ਜੀ ਅਖਲਕ ਭਾਈ ਸੋਮਿਆ ਤੂੰ ਗਰੀਬ ਨਹੀਂ ਤੂੰ ਤਾਂ ਸ਼ਾਹ ਵਾਂ ਸ਼ਾਹ ਨਹੀਂ ਸਤਿਗੁਰੂ ਜੀ ਮੈਂ ਬਹੁਤ ਗਰੀਬ ਹਾਂ ਨਹੀਂ ਸੋਮਿਆ ਤੂੰ ਸ਼ਾਹ ਵਾਂ ਸ਼ਾਹ ਨੇ ਸਤਿਗੁਰੂ ਮੈਂ ਤਾਂ ਬਹੁਤ ਗਰੀਬ ਹਾਂ ਗਰੀਬੀ ਕਰਕੇ ਹੀ ਇੱਥੇ ਤੇਰੇ ਦਰ ਤੇ ਆ ਕੇ ਸ਼ਾਬਾ ਲਾਇਆ ਸੀ ਮਹਾਰਾਜ ਜੀ ਹੁਣ ਗੁਰੂ ਰਾਮ ਦਾ ਪਿਤਾ ਜੀ ਕਹਿੰਦੇ ਇਹ ਬਾਰ ਬਾਰ ਗਰੀਬ ਕਹਿ ਰਿਹਾ ਅਸੀਂ ਇਹਨੂੰ ਸ਼ਾਹ ਕਹਿ ਰਹੇ ਹਾਂ ਹੁਣ ਗੁਰੂ ਦੇਨ ਤੇ ਆਵੇ ਤੇ ਸਿੱਖ ਕਿੱਥੇ ਭਜੇ ਗੁਰਮੁਖੋ ਗੁਰੂ ਝੋਲੀ ਪਣਦੇ ਆਵੇ ਤੇ ਸਿੱਖ ਕਿੱਥੇ ਜਾਵੇ ਗੁਰਮੁਖੋ ਹੁਣ ਗੁਰੂ ਆਮ ਦਾ ਜੀ ਕਹਿੰਦੇ ਇਹਦੀ ਝੋਲੀ ਪੜਨੀ ਆ ਪ੍ਰਭੂ ਰਾਮ ਦਾ ਬਿੱਤ ਜੱਖਣ ਲੱਗਿਓ ਸੋਮਿਆ ਫਿਰ ਕਲ ਦੱਸ ਜਿਹੜਾ ਕਿਸੇ ਨੂੰ ਕੋਈ ਦੇਵੇ ਉਹ ਸ਼ਾਹ ਹੁੰਦਾ ਹੈ ਜਿਹੜਾ ਕਿਸੇ ਕੋਲ ਕੁਝ ਲਵੇ ਉਹ ਸ਼ਾਹ ਹੁੰਦਾ ਹੈ ਮਹਾਰਾਜ ਜਿਹੜਾ ਕਿਸੇ ਨੂੰ ਕੋਈ ਦੇਵੇ ਉਹ ਸ਼ਾਹ ਹੁੰਦਾ ਹੈ ਫਿਰ ਸੋਮਿਆ ਛੇ ਦਿਨ ਸਾਨੂੰ ਵਟ ਕਿਨੇ ਦਿੱਤੀ ਸਤਿਗੁਰੂ ਬੱਚਾ ਸੀ ਗਲਮਖੋ ਜੀ ਸਤਿਗੁਰੂ ਮੈਂ ਤੁਹਾਨੂੰ ਵਟ ਕਿ ਦਿੱਤੀ ਉਸ ਵੇਲੇ ਗੁਰੂ ਰਾਮ ਦਾ ਬਿੱਤ ਜੱਖਣ ਲੱਗ ਪੇ ਸੋਮੇ ਸ਼ਾਹ ਕੋਣ ਹੋਇਆ ਬੜੇ ਭੋਲੇ ਦੇ ਮੁਖਰੇ ਦਾ ਅੱਖ ਲੱਗਾ ਸਤਿਗੁਰੂ ਫਿਰ ਸ਼ਾਹ ਤਾਂ ਫਿਰ ਮੈਂ ਹੋਇਆ ਨਾ ਜੇ ਗੁਰੂ ਰਾਮਦਾਸ ਜੀ ਦੇ ਪਿਤਾ ਜੀ ਨੇ ਸ਼ਾਹ ਦੇ ਰੈ ਮੈਂ ਹੋਇਆ ਸਤਿਗੁਰੂ ਬੜੇ ਪ੍ਰਸੰਨ ਹੋਏ ਘੁੱਟ ਕੇ ਗੱਲ ਦੇ ਨਾਲ ਲਿਆ ਗੱਲ ਦੇ ਨਾਲ ਲਾ ਲਿਆ ਆਖਿਆ ਭਾਈ ਸੋਮਿਆ ਕੱਲਾ ਸ਼ਾਹ ਨਹੀਂ ਤੂੰ ਤੂੰ ਸ਼ਾਹਾਂ ਦਾ ਸ਼ਾਹ ਹੋਵੇਂਗਾ ਵਰ ਦਿੱਤਾ ਭਾਈ ਸੋਮਾ ਸ਼ਾਹਾਂ ਦਾ ਸ਼ਾਹ ਬੇਪਰਵਾਹ ਜਾ ਭਾਈ ਸੋਮਿਆ ਇਹ ਵਰ ਤਰੀਆ ਕੁੱਲਾਂ ਤੱਕ ਚੱਲੇਗਾ ਕੁੱਲਾਂ ਤੱਕ ਐਸੀ ਗੁਰੂ ਰਾਮਦਾਸ ਦੇ ਪਿਤਾ ਜੀ ਨੇ ਕਿਰਪਾ ਕੀਤੀ ਫੇ ਭਾਈ ਸੋਮੇ ਦੀ ਕੁਲ ਤੋਂ ਇਹਦੇ ਭਾਈ ਮੇਰ ਸ਼ਾਹ ਜੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਾਰੇ ਦੀ ਸੇਵਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਨੇ ਇਹਨਾਂ ਦੀ ਸੇਵਾ ਤੇ ਖੁਸ਼ ਆ ਕੇ ਬਖਸ਼ਿਸ਼ ਦੇ ਕੇ ਬਖਸ਼ਿਸ਼ ਕੀਤੀ ਗੁਰੂ ਗੁਰੂ ਗੋਬਿੰਦ ਸਿੰਘ ਨੇ ਕਿਹੜੀ ਬਖਸ਼ਿਸ਼ ਕੀਤੀ ਕਹਿੰਦੇ ਫਰਜਾਨ ਦੇ ਬਖਸ਼ੰਦ ਭਾਈ ਮੇਰ ਸ਼ਾਹ ਤੇ ਇਹ ਕਿਰਪਾ ਕੀਤੀ ਗਰਮਕੋ ਆਦਵੀ ਭਾਈ ਸੋਮੇ ਦੀ ਕੁੱਲ ਚਲਦੀ ਪਈ ਆ ਲੋਕ ਕਹਿੰਨ ਉਹ ਸ਼ਾਹ ਜੀ ਸ਼ਾਹ ਜੀ ਕਹਿੰਦੇ ਨੇ ਗਰਮਕੋ ਭਾਈ ਅਵਤਾਰ ਸ਼ਾਹ ਜੀ ਦਿੱਲੀ ਵਾਲੇ ਹੋਰ ਕਈ ਗਰਮਕੋ ਇਹਨਾਂ ਦੇ ਕੁੱਲ ਦੇ ਵਿੱਚ ਅੱਜ ਵੀ ਨੇ ਅੱਜ ਕਿਸੇ ਚੀਜ਼ ਦੀ ਕਮੀ ਨਹੀਂ ਇਹਨਾਂ ਦੀ ਗੁਰਦੇ ਵਿੱਚ ਗੁਰਮੁਖੋ ਕਿਹਦੀ ਕਿਰਪਾ ਗੁਰੂ ਰਾਮ ਦਾ ਪਿਤਾ ਜੀ ਦੀ ਕੀਤਾ ਕੀ ਸੀ ਭਾਈ ਸੋਮੇ ਨੇ ਗੁਰਮੁਖੋ ਪਸ ਗੁਰੂ ਰਾਮ ਦਾ ਨੂੰ ਧਾਨ ਆਖਿਆ ਸੀ ਅੰਦਰੋਂ ਅੰਦਰੋਂ ਧਾਨ ਆਖਿਆ ਗੁਰੂ ਰਾਮ ਨੇ ਇਹੋ ਜੀ ਬਖਸ਼ਿਸ਼ ਕਰਤੀ ਗੁਰਮੁਖੋ ਅੱਖਾਂ ਦਾ ਹਰੇੜਾ ਵੀ ਦੂਰ ਕਰ ਦਿੱਤਾ ਸਿੱਧੀਆਂ ਸਿੱਧੀਆਂ ਵਿੱਚ ਦੇ ਦਿੱਤੀਆਂ ਫਿਰ ਦੇ ਚ ਨਾਮ ਵੀ ਚਲਾ ਦਿੱਤਾ ਸੀ ਗੁਰਮੁਖੋ ਕਦੋਂ ਜਦ ਗੁਰੂ ਰਾਮਦਾਸ ਨੂੰ ਧੰਨੇ ਨੇ ਆਖਿਆ ਕੋ ਧੰਨੇ ਗੁਰੂ ਰਾਮਦਾਸ ਜੀ ਧੰਨੇ ਗੁਰੂ ਰਾਮਦਾਸ ਜੀ ਧੰਨੇ ਗੁਰੂ ਰਾਮਦਾਸ ਜੀ ਆਓ ਇਹ ਪੰਕਤੀ ਪੜ ਲਈਏ ਇੱਕ ਵਾਰ ਤੇ ਸਮਾਪਤੀ ਕਰਦੇ ਹਾਂ ਮਿਲ ਸੰਗਤ ਤਨ ਤਨ ਕਰੋ ਮਿਲ ਸੰਗਤ ਤਨ करो। संगत तान तान करो। ோ மேல சங்க தானோ மேல சங்க தோத்தோ மேல தோ மேல சங்க தோ மேல சங்க தோ ਸਜੀ ਮੇਰੇ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਮੇਰੇ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਮੇਰੇ ਤਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਹੋਰ ਰਾਮਦਾਸ ਤੇ ਕਿਰਪਾ ਕਰਨ ਬਖਸ਼ਿਸ਼ ਕਰਨ ਸਾਰਿਆਂ ਨੂੰ ਨਾਮ ਬਾਣੀ ਨਾਲ ਜੋੜਨਾ ਰਾਸ ਜੀ ਪੁੱਲਾਂ ਬਖਸ਼ੋ ਜੀ ਬਖਸ਼ਦੇ ਹੋ ਦੇਵ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ